ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਆਪਣਾ,
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 9779475644 ਵੀਰੇ।
ਜਿਹੜੇ ਆਪਾਂ ਮੈਂ ਦੇਖੀ ਨਾ, ਸੂਆ ਕਿਹੜਾ ਸੂਈ ਹੈ?
ਇਹ ਤੀਜਾ ਸੂਆ ਸੂਈ ਆ ਵੀਰੇ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹ ਚੌਥਾ ਦਿਨ ਆ ਜੇ ਸੂਈ ਨੂੰ ਵੀਰੇ ਯਾਰ।
ਮਗਰ ਬੱਚਾ ਮੇਲ ਕਾ?
ਮਗਰ ਬੱਚਾ 9-10 ਕਿਲੋ ਦੁੱਧ ਹੋਊਗਾ।
ਕਹਿਣ ਦਾ ਭਾ 9 ਕਿਲੋ ਮਿਲਣ ਵਾਲਾ ਨਿਬੜੂਗਾ।
4.5 ਕਿਲੋ ਰੰਗ ਦਾ ਤਾਂ ਬੜੇ ਆਰਾਮਦਾਰੀ ਨਹੀਂ ਕੱਢ ਦਿੰਦੀ ਆ ਵੀਰੇ ਯਾਰ। ਥਣ ਲੈ ਵੀ ਦੀ ਮੈਂ ਦੱਸਣ ਦੀ ਲੋੜ ਹੀ ਨਹੀਂ।
ਤੇ ਜੇਰ ਜੂਰ ਓਕੇ ਆ?
ਜੇ ਓਕੇ, ਆਪਣੇ ਕੋਲ ਵੀਡੀਓ ਹੈਗੀ ਜੀ ਵੀਰੇ, ਦੇਖੀ ਥਣ ਲੈ ਵੀ ਦੇਖੀ, ਥਣ ਲੈ ਵੀ ਦੇਖੀ, ਇੱਕ ਨੰਬਰ ਜਮਾ ਨਲਕਿਆਂ ਵਰਗਾ ਚੋਣਾ ਹੈਗਾ।
ਠੀਕ ਹੈ। ਧਾਰਾ ਧੁਰਾ ਕਿਵੇਂ ਆ? ਚੋਣ ਚਵਾ ਦੀ ਇੱਕ ਨੰਬਰ, ਧੋਰੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਚੰਗੀ ਰਾਜੀ ਸਮੀ ਬੜੀ ਵੀ ਤੀਆ ਸੂਆ ਮੈਂ ਸੂਈ ਵੀ ਆ ਤੇ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ। ਕੱਦ ਕਾਠ ਦੇਖੋ ਸੋਹਣਾ ਸਾਫ ਸੁਥਰਾ ਤੇ ਲੇਵਾ ਲੂਆ ਬੜਾ ਚੰਗਾ, ਥਣ ਮੁੱਠੀ ਵਾਲਾ ਸੋਹਣਾ ਗੁੱਲੇ ਵਾਲਾ ਥਣ ਆ।
12 ਕਿਲੋ ਤੋਂ ਘੱਟ ਉਧਰ ਰੱਖ ਲਓ ਯਾਰ ਪੂਰਾ 12 ਕਿਲੋ ਤੋਂ ਬਾਹਰ ਕੱਢੂ ਤਾਂ ਹਾਂ 15 ਲੈ, ਉਹਦਾ ਫਾਇਦਾ ਨਹੀਂ, ਕੱਚੀਆਂ ਗੱਲਾਂ ਕਰਦਾ ਨਾ।
ਕਿੰਨਾ ਪਾ ਦੋਗੇ? 12 ਕਿਲੋ ਤੋਂ ਚੱਲੂਗੀ।
ਹਾਂ ਮੌਜਾਂ ਚੱਲੂ, ਸਿੰਗ ਸੰਗਾਰ ਦੀ ਸੋਹਣੀ ਹੈ, ਪਿੰਡਾਂ ਵਾਲੇ ਦੀ ਤਾਂ ਬਾਹਲੀ ਸੁੱਚੀ ਕਹਿਣ ਦੀ ਲੋੜ ਨਹੀਂ ਵੀਰੇ।
ਠੀਕ ਹੈ। ਪਤਲੀ ਚਮੜੀ ਦੇ ਵਿੱਚ ਆ ਗਈ ਜਮਾਂ।
ਬਾਹਰ ਕਿਵੇਂ ਦੀ ਪਿੱਟ ਕਿਲੋ ਭਾਰੇ ਮੂੰਹੋਂ ਬਾਹਰ ਵੱਧ ਲਈ ਜਮਾ ਯਾਰ।
ਰੇਟ ਕੀ ਰਹੂਗਾ?
ਰੇਟ 85,000 ਦੀ ਦੇ ਦਾਂਗੇ ਬਾਈ ਆਪਾਂ।
ਮਾਨਤਾਨ।
ਮਾਂ ਮਾਂ ਮੁੱਦਾ ਮਾਨਤਾ ਹੁੰਦਾ ਹੈ, ਦੂਜਾ ਸੂਆ ਨਜ਼ਾਰੇ ਹੋ ਵੀਰੇ ਯਾਰ।
ਸੋ ਵੀਰੋ ਖਾਲੀ ਬਾਹਰ ਨਹੀਂ ਦੇਖ ਸਕਦੇ ਹੋ, ਘਰ ਦੇ ਚਵਾਈ ਸ਼ੁਰੂ। ਧਾਰਾ ਤਾਂ ਪਹਿਲੇ ਹੀ ਚੋਗੇ,
ਚੋਣ ਦੇਖ, ਇਹ ਚੋਣ ਦੇਖਦਾ।
ਮੋਟਾ ਮੋਟਾ ਝੋਣਾ ਜਮਾ ਹਨਾ, ਕੋਈ ਭੂਰ ਸਰਲਾ ਨਹੀਂ। ਤੇ ਅੰਦਾਜ਼ਾ 9 ਲੀਟਰ ਦੁੱਧ ਥੱਲੇ ਦੇ ਹੈਗਾ ਗਾ।
ਹਾਂ ਜਰਾ ਖੁੱਲਾ ਹੱਦ ਭਾਵੇਂ ਯਾਰ,
ਠੀਕ ਹੈ, ਘੱਟ ਤਾਂ ਫੇਰ ਚੰਗਾ ਹਨਾ।
ਰਾਤ ਨੂੰ ਦੋ ਤੇ ਕਿਲੋ ਆਪਾਂ ਦੇ ਦੇ।
ਠੀਕ ਹੈ।
ਹਾਂ ਉਹ ਤਾਂ ਨਹੀਂ ਹੈਗਾ ਬਈ ਯਾਰ।
ਤੇ ਵਧੀਆ ਬੱਚਾ ਬੁੱਚਾ ਚੱਟਦੀ ਆ। ਤੇ ਪੈਸੇ ਆਪਾਂ ਇਹਦੇ ਮੰਗਿਆ 85,000, ਮਾਨਤਾਨ ਹੋ ਜਾਊਗਾ ਵਿੱਚੋਂ।
ਹਾਂ 85 ਦੇ ਦਾਂਗੇ ਬਈ ਯਾਰ। ਹਾਂ ਮਾੜਾ ਮੋਟਾ ਕਰ ਦਾਂਗੇ ਬਈ, ਚਲੋ।
ਸੋ 85,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਚੋਣ ਚਵਾ ਦੇਖੋ ਜਮਾ, ਕਿਆ ਬਾਤ ਆ, ਮੋਟਾ ਮੋਟਾ ਝੋਨਾ ਪੂਰਾ ਸਾਫ ਸੁਥਰਾ ਹਨਾ, ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ ਇਹ। ਤੇ ਕਹਿੰਦੇ ਬਾ 12 ਕਿਲੋ ਦੁੱਧ ਤੇ ਚੱਲੂਗੀ, ਵਧੀਆ ਖੁਰਾਕ ਖਾਊਗੀ।
ਹਾਂ 12 ਕੁ ਨਾਰਮਲ ਦੇ ਦੇ ਬਈ।
ਤੇ ਬਾਕੀ ਪਤਾ ਪੁੱਛਣਾ ਕੋਈ ਮੈਲਾ ਮੂਲਾ ਮਾਰ ਜੇ ਫਿਰ ਦੁੱਧ ਤੇ ਆਉਂਦਾ ਵਧੀਆ ਹਨਾ।
ਹਾਂ
ਤੇ ਫਿਰ ਬੱਚਾ ਮੇਲ ਕਾਫਾ ਪਿੱਛੇ, ਤੀਜਾ ਸੂਆ ਮੈਂ ਸੂਈ ਵੀ ਆ। ਤੇ ਪਸਮਾ ਪਸਮੂ ਦੇਖੋ ਮੈਂ ਦਾ ਜਮਾ ਕਰਨੇ ਵਰਗਾ ਪਸਮਾ ਜਮਾ। ਜਿਹੜੇ ਵੀਰ ਕਹਿੰਦੇ ਨਾਰਮਲ ਮੈਂ ਲੈਣੇ ਦੁੱਧ ਪੀਣ ਵਾਲੀ, ਆਪਾਂ
ਉਹ ਬੰਦੇ ਬੱਲੇ ਬੱਲੇ 15 ਕਰ ਲਓ, ਫਿਰ 12 ਦੇ ਹੋਣਾ।
ਐਵੇਂ ਗੱਪ ਮਾਰੀ ਜੇ 15 ਦੇ 17 ਦੇ ਦੂ ਹਨਾ, ਤੇ 15 16 ਕਿਲੋ ਲਾਉਣਾ ਬੱਲਾ
ਹਾਂ ਜਿਹਦੇ ਲਈ ਉਹਦਾ 15 ਕਿਹਾ ਉਹਨੇ ਤਾਂ ਆਪਾਂ ਪਤਾ ਨਹੀਂ ਰਿਹਾ ਉਹ ਮਾਰ।
ਕਿਸੇ ਦੇ ਕਰਵਾਈ ਹੋਈ ਹੈ ਹਨਾ।
ਹਾਂ ਆਪਾਂ ਲਈ ਆ, ਆਪਾਂ ਨੂੰ ਵੀ ਮਾਰੀ।
ਮਗਲੇ ਮਗਲੇ ਥਣ ਦੁੱਧ 3 ਕਿਲੋ ਦੁੱਧ ਆ।
ਡੂਢ ਤੋਂ 1.5 ਕਿਲੋ ਉਹਦੀ ਗਾੜੀ ਹੈ ਵੀਰੇ। ਜਮਾ ਹੁਣ ਖਾਲੀ ਹੋਈ ਲੈ, ਹਾਂ ਦੇਖ ਜਮਾ ਉਹਦੀ ਆ ਜਾਂਦਾ। ਹਾਂ, ਬਾਕੀ ਬੱਚੇ ਵਾਲੇ ਨੇ ਲੈ।
ਬਸ ਠੀਕ ਆ।
4.5 5 ਕਿਲੋ ਦੁੱਧ ਹੋਣਾ ਹੈਗਾ, ਕੱਢਦਾ ਬੱਚ ਕੋਈ।
ਤੇ ਵਾਕਿਆ ਬੱਚਿਆਂ ਨੂੰ ਥਣ ਛੱਡੇ ਗਏ ਆ, ਕੋਈ ਨਹੀਂ ਗੱਲ ਵੀ। ਤੇ 85 ਚ ਮਾਨਤਾਨ ਹੋ ਜੂ, ਪਿੰਡ ਧੌਲਾ ਜ਼ਿਲ੍ਹਾ।
ਹਾਂ ਕਹਿ ਤੇ ਬਾਕੀ।